ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਇੱਕ ਵਾਰੀ ਫਿਰ। ਤੇ ਅੱਜ ਬਈ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਪ੍ਰੋਡਕਟ, ਸਸਤੀ ਕਾਰ, ਬਹੁਤ ਸੋਹਣੀ ਕਾਰ ਆ, ਸਿਰਫ ਔਰ ਸਿਰਫ 25,000 ਚੱਲੀ ਹੋਈ ਕਾਰ ਆ। ਉਸ ਤੋਂ ਪਹਿਲਾਂ ਬਈ ਪਤਾ ਕਰ ਲਓ ਆਪਣਾ note, Dhuri car Bazaar, opposite TVS agency and smart point, MK bypass road, ਸ਼ਹਿਰ ਧੂਰੀ। ਤੇ ਕਰਦੇ ਹਾਂ ਬਈ ਆਪਾਂ ਇਸ ਕਾਰ ਦੀ ਗੱਲ। ਇਹ ਕਾਰ ਆ ਤਕਰੀਬਨ ਇੱਕ ਅੱਧਾ ਪੀਸ ਪੇਂਟ ਹੀ ਆ ਸਾਰੀ ਗੱਡੀ ਦਾ, ਹਜੇ ਐਜ਼ it ਜਿਵੇਂ ਆਈ ਆ ਦਿੱਲੀ ਤੋਂ ਉਵੇਂ ਹੀ ਕਾਰ ਆ ਇਹ। ਪੀਸ ਬਾਕੀ ਹੋਰ ਕੋਈ ਜ਼ਿਆਦਾ ਕੁਝ ਪੇਂਟ ਨਹੀਂ ਹੈਗਾ। 11 ਮਾਡਲ ਆ, LXI model ਆ, ਸਿਰਫ ਔਰ ਸਿਰਫ 26,000 ਚੱਲੀ ਕਾਰ ਆ, ਥਰਡ ਪਾਰਟੀ ਇੰਸ਼ੋਰੈਂਸ ਆ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਹਲਕਾ ਫੁਲਕਾ ਡੈਂਟ ਆ ਗੱਡੀ 'ਚ, ਉਹ ਹੈਗਾ ਨਾਲ ਦਾ ਹੀ ਆ, ਹਜੇ ਕੁਝ ਕਰਾਇਆ ਨਹੀਂ ਆਪਾਂ ਨੇ। ਬਾਕੀ ਲਿਬੜੀ ਤਿਬੜੀ ਜਿਵੇਂ ਹੈਗੀ ਆ ਐਜ਼ it ਐਵੇਂ ਹੀ ਆ ਗੱਡੀ, ਦੇਖ ਸਕਦੇ ਹੋ ਤੁਸੀਂ। ਮੀਟਰ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਾਰ ਕਿੰਨੀ ਚੱਲੀ ਆ। ਲਓ ਜੀ, ਮੀਟਰ ਦੀ 25,000 ਚੱਲੀ ਆ, ਓਰੀਜਨਲ ਚੱਲੀ ਆ। ਬਾਕੀ dhuri car bazar ਦੀ ਗੱਡੀਆਂ ਦੀ ਗਾਰੰਟੀ ਇਹ ਹੈ ਆਪਣੀ ਵੀ ਇਹ ਮੀਟਰ ਕਿਸੇ ਗੱਡੀ ਦਾ ਬੈਕ ਨਹੀਂ ਹੋਊਗਾ, ਜਿਵੇਂ ਚੱਲਦਾ ਸਿਸਟਮ ਮਾਰਕੀਟ ਦਾ ਉਵੇਂ ਇਹੋ ਜਿਹਾ ਕੁਝ ਨਹੀਂ ਹੋਊਗਾ। ਬਾਕੀ ਇੰਟੀਰੀਅਰ ਟੂਰੀਅਰ ਗੱਡੀ ਦਾ ਸਾਫ ਆ, ਫਰੰਟ ਵਿੰਡੋ ਪਾਵਰ ਆ, ਸੈਂਟਰ ਲੌਕ ਆ, ਟੱਚਿੰਗ ਹਲਕੀ ਫੁਲਕੀ ਮਾੜਾ ਮੋਟਾ ਜੋ ਹੈਗਾ ਕਿਸੇ ਪਾਸੇ ਪੀਸ ਹਲਕਾ ਫੁਲਕਾ ਪੇਂਟ ਹੋਣ ਵਾਲਾ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਅਸੀਂ ਅਪਡੇਟ ਦੇ ਦਾਂਗੇ ਗੱਡੀ ਦਾ ਇਸਦਾ। ਬਾਕੀ ਬੈਕ ਸ਼ੀਸ਼ਾ ਵੀ ਇਹ ਨਾਲ ਦੀ ਆ, ਸਾਰਾ ਕੁਝ, ਹਲਕੀ ਫੁਲਕੀ ਸਕ੍ਰੈਚਿੰਗ ਬੰਬਰਾਂ ਤੇ ਹੈਗੀ ਆ। ਬਾਕੀ ਜੇ ਕਿਸੇ ਵੀਰ ਨੇ ਲੈਣਾ, ਇਹ ਮਤਲਬ ਘੱਟ ਬਜਟ ਵਾਲੀ ਕਾਰ ਆ, ਸਿਰਫ ਤੁਸੀਂ ਐ ਲਾ ਲਓ ਤੁਹਾਨੂੰ 25 ਤੋਂ 30 ਹਜ਼ਾਰ ਭਰ ਕੇ ਇਹ ਕਾਰ ਅਸੀਂ ਦੇ ਦਾਂਗੇ। ਰੇਟ ਦੀ ਆਪਾਂ ਗੱਲ ਕਰਦੇ ਆ ਲਾਸਟ 'ਚ, ਸਿਬਲ ਓਕੇ ਹੋਣਾ ਚਾਹੀਦਾ ਬੰਦੇ ਦਾ ਤਾਂ ਲੋਨ ਹੋ ਜਾਊਗਾ। ਲਓ ਜੀ, ਕਨੈਕਟਰ ਸਾਈਡ ਤੋਂ ਵੀ ਦੇਖ ਸਕਦੇ ਹੋ ਕਾਰ। ਜਿਵੇਂ ਆਪਾਂ ਵੀਰ ਕਰਦੇ ਹਾਂ ਵੈਗਨਰ ਦੀ ਗੱਲ, ਵੈਗਨਰ ਸੈਂਟਰੋ ਦੀ, ਤਾਂ ਉਸ ਤੋਂ ਵਧੀਆ ਕਨਸੈਪਟ ਹੈ ਇਹ। ਤਕਰੀਬਨ 18 ਤੋਂ 20 ਦੀ ਐਵਰੇਜ ਇਹ ਗੱਡੀ ਦੀ ਹੁੰਦੀ ਆ। ਬਾਕੀ ਉੱਚੀ ਵੀ ਹੈਗੀ ਆ ਗੱਡੀ, ਕੰਫਰਟੇਬਲ ਆ, ਬੈਠਣ ਬੁੱਟਣ ਸੀਟਿੰਗ ਸਿਸਟਮ ਬਹੁਤ ਵਧੀਆ ਗੱਡੀ ਦਾ। ਲਓ ਜੀ, ਕਨੈਕਟਰ ਸਾਈਡ ਤੋਂ ਵੀ ਦੇਖ ਸਕਦੇ ਹੋ, ਡਿਊਲ ਟੋਨ ਵਾਲਾ ਇੰਟੀਰੀਅਰ ਆਉਂਦਾ ਇਸ ਕਾਰ ਤੇ। ਬਾਕੀ JVC ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਇਸ ਕਾਰ 'ਚ। ਟਾਇਰ ਦੀ ਗੱਲ ਕਰੀਏ, ਟਾਇਰ ਤਕਰੀਬਨ ਹੈਗੇ ਨੇ 60 ਤੋਂ 70%, ਨਵੇਂ ਵਰਗੇ ਵੀ ਨੇ, ਪਰ ਆਪਾਂ 60 ਤੋਂ 70% ਕਵਾਂਗੇ। ਤੇ ਫਰੰਟ ਸ਼ੀਸ਼ਾ ਗੱਡੀ ਦਾ ਨਾਲ ਦਾ। ਬਾਕੀ ਇੰਜਨ ਦੀ ਆਪਾਂ ਸਟਾਰਟ ਕਰਕੇ ਦਿਖਾ ਦਿੰਦੇ ਕਾਰ ਤੁਹਾਨੂੰ। ਲਓ ਜੀ, ਇੰਜਨ ਦੀ ਸਟਾਰਟ ਕਰਤੀ ਹੈ ਕਾਰ। ਬਾਕੀ ਦੇਖੋ ਹੈਗੀ ਹੈ, ਦੇਖੋ ਵਾਸ਼ ਹੋਣ ਵਾਲੀ ਹੈ ਗੱਡੀ। ਅੱਜ ਤੋਂ 4-5 ਦਿਨਾਂ ਬਾਅਦ ਤੁਹਾਨੂੰ ਅਪਡੇਟ ਗੱਡੀ ਹੋ ਕੇ ਮਿਲ ਜੂਗੀ, ਬਿਲਕੁਲ ਸਾਫ਼ ਸੁਥਰੀ ਗੱਡੀ ਮਿਲੂਗੀ। ਬਾਕੀ ਪੀਸ ਪੂਸ ਕੋਈ ਖੁੱਲਿਆ ਨਹੀਂ ਗੱਡੀ ਦਾ, ਗੱਡੀ ਹੈਗੀ ਹੈ ਸੀਲਡ, ਪਰ ਹੈਗੀ ਲਿਬੜੀ ਤਿਬੜੀ ਆ। ਅਪਡੇਟ ਆਪਾਂ ਤੁਹਾਨੂੰ ਦੱਸਤਾ। ਬਾਕੀ ਬੌਂਡ ਵੀ ਦੇਖੋ, ਇੰਨੀ ਤਗੜਾ ਬੌਂਡ 'ਚ ਵੀ ਹਜੇ ਤੱਕ ਇਹਨੂੰ ਕੁਝ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹ ਐਜ਼ ਦੇ ਟਾਈਮ ਹੀ ਖੜਾ, ਕੋਈ ਜ਼ਿਆਦਾ ਚੱਕਿਆ ਨਹੀਂ ਗਿਆ ਬੌਂਡ ਗੱਡੀ, ਮਤਲਬ ਕਿ ਜ਼ਿਆਦਾਤਰ ਬੌਂਡ ਗੱਡੀ ਦਾ ਬੰਦ ਰਿਹਾ। ਬਾਕੀ ਹੈਗੀ ਇਹ ਨਵੇਂ ਮਾਡਲ ਵਾਲੀ ਲਾਈਟਾਂ, ਇਹ ਇੱਕ ਕ੍ਰਿਸਟਲ ਲਾਈਟ ਆ ਗਈ, ਇੱਕ ਲਾਈਟ ਇੱਕ 7-8 ਮਾਡਲ 'ਚ ਸੀ, ਉਹ 'ਚ ਪੁਰਾਣੀ ਲਾਈਟ ਵਾਲੀ ਗੱਡੀ ਹੁੰਦੀ ਸੀ। ਇਹ ਨਵੇਂ ਮਾਡਲ ਵਾਲੀ ਕਾਰ ਆ Zen ਐਸਟੀਲੋ। 25 ਤੋਂ 30 ਹਜ਼ਾਰ ਭਰ ਕੇ ਤੁਹਾਨੂੰ ਗੱਡੀ ਮਿਲ ਜੂਗੀ। ਤੇ ਇਸ ਗੱਡੀ ਦਾ ਰੇਟ ਆ ਜੀ 1,35,000 ਰੁਪਏ ਵਿਦ ਐਨਓਸੀ ਪੰਜਾਬ ਜਾਂ ਕਿਸੇ ਵੀ ਜਗ੍ਹਾ ਦੀ। ਬਾਕੀ ਆਧਾਰ ਕਾਰਡ ਲਿਆਓ, ਪੈਨ ਕਾਰਡ ਲਿਆਓ, ਗੱਡੀ ਲੈ ਜਾਓ ਜੇ ਤੁਹਾਡਾ ਸਿਬਲ ਓਕੇ ਆ। ਬਾਕੀ ਬਾਈ, ਵਧੀਆ ਵਧੀਆ ਗੱਡੀਆਂ ਵਾਸਤੇ ਚੈਨਲ ਕਰ ਲਓ ਸਾਡਾ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਲਓ ਸ਼ੇਅਰ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।